ਉਹ ਉਹਨਾਂ ਦਾ ਫੇਕ ਐਨਕਾਊਂਟਰ ਹੋਇਆ ਤੇ ਅੱਜ ਤੱਕ ਅਸੀਂ ਤਿੰਨ ਸੌ ਸੱਤ ਪਰ- ਦੇ ਪਰਚੇ ਵਿੱਚ ਕਦੇ ਵੀ ਐਨਕਾਊਂਟਰ ਨਹੀਂ ਸੁਣਦਾ। ਛੋਟਾ ਜਿਹਾ ਪਰਚਾ ਸੀ, ਇਹਦੇ ਵਿੱਚ ਉਹ ਸਾਡੇ ਸਮਝੌਤੇ ਦੀ ਗੱਲ ਵੀ ਚੱਲ ਰਹੀ ਸੀ ਤੇ ਉਹਨਾਂ ਨੇ ਜਾਣ ਬੁੱਝ ਕੇ ਪੁਲਿਸ ਨੇ ਉਹਨਾਂ ਦਾ ਐਨਕਾਊਂਟਰ ਕਰਤਾ। ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਵਿੱਚ। ਹੁਣ ਉਹ ਸਮਾਜ ਸੇਵੀ ਬਣੇ ਹੋਏ ਸੀ, ਬਲੱਡ ਖੂਨ ਦੇ ਕੈਂਪ ਵੀ ਲਾਏ, ਕੁੜੀਆਂ ਦੇ ਵਿਆਹ ਤੇ ਮੈਡੀਕਲ ਕੈਂਪ ਲਾਏ ਤੇ ਉਹ ਨਸ਼ੇ ਵੀ ਛੁਡਾਉਂਦੇ ਸੀਗੇ। ਤੇ ਹੁਣ ਉਹਨਾਂ ਇਸ ਮੈਂ ਸਿੱਧੇ ਰਸਤੇ ਪਾਵਾਂ, ਉਹਦੇ ਗਲਤ ਕੰਮਾਂ ਛੱਡ ਕੇ। ਉਹ ਦੋ, ਦੋ ਵਾਰ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਹਾਂ ਤੇ ਪੰਜ ਵਾਰ ਉਹ ਅੰਦਰ ਬੈਠਾ ਇਲੈਕਸ਼ਨ ਵੀ ਲੜ ਚੁੱਕਿਆ ਆਪਦੇ ਵਾਰਡ ਦੀ। ਹਾਂਜੀ ਹਾਂਜੀ ਇਹ ਸਾਜ਼ਿਸ਼ ਹੈ ਵੀ ਹਾਂ ਵੀ ਉਹ ਵੀ ਅੱਗੇ ਇਹ ਅੱਗੇ ਵਧਣਾ ਚਾਹੁੰਦਾ ਸੀ ਤੇ ਉਹਨਾਂ ਨੇ ਇਹਨਾਂ ਨਾਲ ਵਾਧੀ ਕੀਤੀ ਸੀ, ਉਹਨਾਂ ਨੇ ਆਪਦੀ ਬਦਲਾ ਲੈਤਾ ਸੀਗਾ। ਤਾਂ ਕਰਕੇ ਉਹ ਰਾਜੇ ਵੜਿੰਗ ਉੱਥੇ ਆਇਆ ਤੇ ਉਹਨਾਂ ਨੇ ਆਪਦੀ ਪ੍ਰੈਸ਼ਰ ਬਣਾਇਆ ਤੇ ਐਸਐਸਪੀ ਨੂੰ ਵੀ ਕਹਿ ਕੇ ਗਏ ਸੀ ਉਹ ਵੀ ਇਹਨਾਂ ਨੂੰ ਸੱਤ ਦਿਨਾਂ ਦੇ ਵਿੱਚ ਵਿੱਚ ਇਹਨੂੰ ਸਾਨੂੰ ਇਹਨਾਂ ਨੂੰ ਐਨਕਾਊਂਟਰ ਕਰ ਦਿਓ ਜਾਂ ਇਹਨੂੰ ਅਰੈਸਟ ਕਰੋ।
ਤੁਸੀਂ ਕੀ ਹੁਣ ਅੱਗੇ ਕੀ ਜਾਂਚ ਚਾਹੁੰਦੇ ਹੋ?
ਮੰਗ ਕੀ ਹੈ ਜੀ ਤੁਹਾਡੀ?
ਸਾਨੂੰ ਇਹ ਵੀ ਸਾਨੂੰ ਇਨਸਾਫ ਮਿਲਣਾ ਚਾਹੁੰਦੇ, ਫੇਕ ਐਨਕਾਊਂਟਰ ਹੋਇਆ ਵੀ ਕਿਉਂ ਕਿਉਂ ਕੀਤਾ ਗਿਆ। ਉਹ ਪੋਸਟਮਾਰਟਮ ਸਾਨੂੰ ਕੋਈ ਗੱਲ, ਸਾਨੂੰ ਵਿਸ਼ਵਾਸ ਹੈ, ਸਿਰਫ ਜਿਹੜੇ ਉਹਦੇ ਨਾਲ ਬੰਦੇ ਸੀ, ਉਹ ਜਿਹੜੇ ਪੁਲਿਸ ਦੇ ਗੋਲੀਆਂ ਚੱਲੀਆਂ ਨੇ ਉਹ ਵੀ ਸਾਨੂੰ ਦਿਖਾਈ ਜਾਣ ਵੀ ਉਹ ਕਿਵੇਂ ਚੱਲੀਆਂ ਨੇ, ਕਿ ਵੀ ਫਟ ਉਹਨਾਂ ਦੇ ਝਰੀਟੇ ਨੇ। ਸਿਰਫ ਜਿਹੜੇ ਨਾਲ ਬੰਦੇ ਸੀ ਉਹਨਾਂ ਦੇ ਇੱਕ ਵੀ ਗੋਲੀ ਨਹੀਂ ਵੱਜੀ, ਉਹ ਉਹਨਾਂ ਨੇ ਫੜ ਕੇ ਸਾਨੂੰ ਹਜੇ ਤੱਕ ਦਿਖਾਏ ਨਹੀਂ ਕਿ ਵੀ ਕਿਵੇਂ ਠੀਕ ਨੇ ਕਿ ਨਹੀਂ। ਉਹ ਨਹੀਂ ਪਰਚੇ ਚੱਲਦੇ ਸੀ ਉਹ, ਕਿਉਂਕਿ ਉਹ ਸਾਰੇ ਝੂਠੇ ਪਰਚੇ ਸੀ, ਸਾਰੇ ਬਰੀ ਹੋਏ। ਸਾਡੇ ਲਈ ਕਾਗਜ਼ ਸਾਰੀਆਂ ਓਰੀਜਨਲ ਸਾਡੇ ਲਵੇ ਹੈਗੇ ਨੇ ਕਾਗਜ਼। ਹਾਂਜੀ, ਰਾਜਾ ਵੜਿੰਗ ਸੁਰਿੰਦਰਪਾਲ ਬੱਲ ਦੇ ਘਰੇ ਆਇਆ ਸੀ ਤੇ ਉਹ ਉਹਨੂੰ ਪੂਰਾ ਪ੍ਰੈਸ਼ਰ ਦੇ ਕੇ ਤੇ ਐਸਐਸਪੀ ਨੂੰ ਕਹਿ ਕੇ ਗਿਆ ਵੀ ਤਾਂ ਇਨਕਾਊਂਟਰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਵਿੱਚ, ਵੀ ਇਹ ਰਾਜੇ ਵੜਿੰਗ ਦੇ ਕਹਿਣ ਤੇ ਇਨਕਾਊਂਟਰ ਹੋਇਆ ਗਿਆ। ਤਿੰਨ ਸੌ ਸੱਤ ਦੇ ਪਰਚੇ ਵਿੱਚ ਕਦੇ ਵੀ ਇਨਕਾਊਂਟਰ ਨਹੀਂ ਸੁਣਿਆ। ਛੋਟਾ ਜਿਹਾ ਪਰਚਾ ਸੀ, ਬਹੁਤਾ ਵੱਡਾ ਨਹੀਂ ਸੀ।
ਜੱਜ ਵੱਲੋਂ।
ਜੱਜ ਵੱਲੋਂ ਇਨਕੁਆਇਰੀ ਕੀਤੀ ਜਾਵੇ, ਹਾਈ ਕੋਰਟ ਦੇ ਜੱਜ ਵੱਲੋਂ।
ਤੇ ਇਹ ਜਿਹੜਾ ਪੁਲਿਸ ਨੇ ਗੁਰਮੀਤ ਸਿੰਘ ਨੂੰ ਫੇਕ ਐਨਕਾਊਂਟਰ ਇੱਕ ਫੜ ਕੇ ਮਾਰ ਦੇਣਾ, ਅਸੀਂ ਸਮਝਦੇ ਸੀਗੇ ਕਿ ਇਹ ਰਵਾਇਤ ਹੁਣ ਚਲੀ ਗਈ ਹੈ। ਜਦੋਂ ਸਿੱਖਾਂ ਦਾ ਆਜ਼ਾਦੀ ਦਾ ਯੁੱਧ ਸੀ, ਉਦੋਂ ਫੜ ਕੇ ਸਿੱਖਾਂ ਨੂੰ ਮਾਰਿਆ ਜਾਂਦਾ ਸੀਗਾ, ਪਰ ਜਿਹੜੇ ਗੁਰਮੀਤ ਸਿੰਘ ਕਾਲਾ ਸੀਗੇ, ਉਹਨਾਂ ਦਾ ਨਾਂ ਤਾਂ ਗੈਂਗਸਟਰਸ ਦੇ ਵਿੱਚ ਸੀਗਾ, ਪਰ ਮੈਂ ਇਸੇ ਘਰ ਬਹੁਤ ਵਾਰੀ ਆਇਆ ਤੇ ਇੱਕ ਵਾਰੀ ਮੈਨੂੰ ਬੁਲਾਇਆ ਗਿਆ ਸੀ ਜਦੋਂ ਗੁਰਮੀਤ ਸਿੰਘ ਨੇ ਇੱਥੇ ਬਲੱਡ ਕੈਂਪ ਕੀਤਾ ਸੀਗਾ। ਦੂਸਰੀ ਗੱਲ ਹੈ ਕਿ ਗੁਰਮੀਤ ਸਿੰਘ ਨਸ਼ਿਆਂ ਦੇ ਬਿਲਕੁਲ ਖਿਲਾਫ ਹੋ ਗਿਆ ਸੀਗਾ ਔਰ ਇਹਦੀ ਕੋਸ਼ਿਸ਼ ਸੀਗੀ ਕਿ ਪਿੰਡ ਪਿੰਡ ਜਾ ਕੇ ਜਿਹੜੇ ਨਸ਼ੇ ਹੈ, ਜਿਵੇਂ ਸਾਡਾ ਭਾਈ ਝੋਟਾ ਹੈਗਾ, ਇਹ ਸਾਰੇ ਇੱਕ ਮੰਚ ਦੇ ਉੱਤੇ ਖੜੇ ਹੋ ਗਏ ਸੀਗੇ ਕਿ ਅਸੀਂ ਨਸ਼ਿਆਂ ਨੂੰ ਬੰਦ ਕਰਨਾ। ਪਰ ਦੂਜੇ ਪਾਸੇ ਝੋਟੇ ਨੂੰ ਵੀ ਪੁਲਿਸ ਨੇ ਬਹੁਤ ਤੰਗ ਕੀਤਾ, ਫੜ ਕੇ ਜੇਲ੍ਹ 'ਚ ਵੀ ਦੇ ਦਿੱਤਾ। ਮੈਨੂੰ ਸਮਝ ਨਹੀਂ ਕਿ ਸਰਕਾਰ ਨਸ਼ਿਆਂ ਨੂੰ ਰੋਕਣਾ ਚਾਹੁੰਦੀ ਹੈ, ਹੈਰੋਇਨ ਨੂੰ, ਜਾਂ ਇਸ ਦਾ ਵਧਾਵਾ ਚਾਹੁੰਦੀ ਹੈ। ਗੁਰਮੀਤ ਸਿੰਘ ਨੂੰ ਫੜ ਕੇ ਇੱਕ ਐਨਕਾਊਂਟਰ ਦੇ ਵਿੱਚ ਮਾਰ ਦੇਣਾ, ਮੈਂ ਸਮਝਦਾ ਕਿ ਇਹ ਰਵਾਇਤ, ਇਹ ਜਿਹੜੀ ਇੰਡੀਆ ਦੇ ਵਿੱਚ ਹਿੰਦੂਤਵਾ ਦੀ ਸਰਕਾਰ ਦੇ ਵਿੱਚ ਇਹ ਬੇਰਹਿਮੀ ਫੈਲ ਗਈ ਹੈ, ਇਸ ਨੂੰ ਖਤਮ ਕਰਨਾ ਪਊਗਾ। ਸਾਡੀ ਮੰਗ ਹੈ ਕਿ ਇਹ ਜਿਹੜਾ ਕਤਲ ਕੀਤਾ ਗਿਆ ਝੂਠਾ ਐਨਕਾਊਂਟਰ ਗੁਰਮੀਤ ਸਿੰਘ ਦਾ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਵੇ, ਜਿਹਦੇ ਨਾਲ ਸਾਡੇ ਤੇ ਵਿਸ਼ਵਾਸ ਬੱਝੇ ਕਿ ਇਹ ਸਹੀ ਐਨਕਾਊਂਟਰ ਹੈ ਕਿ ਇਹਨੂੰ ਫੜ ਕੇ ਮਾਰਿਆ ਗਿਆ। ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ, ਬਤੌਰ ਮੈਂਬਰ ਪਾਰਲੀਮੈਂਟ ਇਸ ਇਲਾਕੇ ਦੀ, ਪੁਲਿਸ ਨੇ ਇਸ ਨੂੰ ਪਹਿਲਾਂ ਕਾਬੂ ਕਰ ਲਿਆ ਸੀਗਾ ਤਾਂ ਫਿਰ ਉਸ ਤੋਂ ਬਾਅਦ ਇਸ ਨੂੰ ਮਾਰਿਆ। ਮੇਰੇ ਕੋਲੇ ਇਹ ਵੀ ਇਤਲਾਹ ਹੈ ਕਿ ਜਦੋਂ ਇਹ ਘੇਰੇ 'ਚ ਆ ਗਿਆ ਗੁਰਮੀਤ ਸਿੰਘ, ਤਾਂ ਇਹਨੇ ਹੱਥ ਚੱਕਤੇ ਚੱਕਤੇ ਸੀਗੇ ਕਿ ਮੈਂ ਸਰੈਂਡਰ ਕਰਦਾ। ਬਾਵਜੂਦ ਉਸ ਦੇ ਪੁਲਿਸ ਨੇ ਕਾਇਰਤਾ ਦਿਖਾਈ ਹੈ ਕਿ ਇਸ ਬੰਦਾ ਜਿਹੜਾ ਅੱਗੇ ਸਰੈਂਡਰ ਕਰਨ ਲੱਗਿਆ, ਉਹਨੂੰ ਗੋਲੀਆਂ ਦੇ ਨਾਲ ਭੁੰਨ ਕੇ ਮਾਰ ਦਿੱਤਾ ਗਿਆ। ਮੈਂ ਗੁਰਮੀਤ ਸਿੰਘ ਦੇ ਪਾਪਾ ਜੀ ਨੂੰ ਵੀ ਮਿਲਿਆ, ਮਾਮਾ ਨੂੰ ਵੀ ਮਿਲਿਆ, ਉਹਨਾਂ ਦੇ ਘਰ ਵਾਲਿਆਂ ਨੂੰ ਵੀ ਮਿਲਿਆ ਤੇ ਉਹਨਾਂ ਦੀ ਇਕਲੌਤੀ ਧੀ ਜਿਹੜੀ ਇਹ ਬੈਂਗਲੌਰ ਪੜ੍ਹ ਪੜ੍ਹ ਰਹੀ ਸੀ, ਉਹ ਵੀ ਆ ਗਈ ਹੈ, ਉਹਨੂੰ ਵੀ ਮਿਲਿਆ ਹੋਇਆ। ਔਰ ਸਾਰੇ ਤੁਸੀਂ ਦੇਖਿਓ, ਇੱਥੇ ਜਿੰਨੇ ਵੀ ਆਪਣੇ ਸ਼ਹਿਰ ਦੇ ਨਾਗਰਿਕ ਹੈਗੇ ਆ, ਬੈਠੇ ਹੋਏ ਹੈ ਤੇ ਬੜੇ ਅਫਸੋਸ ਦੇ ਵਿੱਚ ਹੈਗੇ ਆ। ਸੋ ਮੈਂ ਚਾਹੁੰਦਾ ਕਿ ਹਾਈ ਕੋਰਟ ਦੇ ਵਿੱਚ ਰਿਟ ਹੋਵੇ ਤੇ ਇਹਦੀ ਜੁਡੀਸ਼ੀਅਲ ਇਨਕੁਆਇਰੀ ਇਸ Fake ਐਨਕਾਊਂਟਰ ਦੀ ਹੋਵੇ।
ਦੇਖੋ ਦੇਖੋ ਜਿਹੜਾ ਰਾਜੇ ਵੜਿੰਗ ਦੀ ਉਸ ਇਸ ਕੇਸ ਦੇ ਮਦਈ ਦੇ ਘਰੇ ਆਉਣਾ, ਜਿਹਦੇ ਚ ਗੁਰਮੀਤ ਸਿੰਘ ਕਾਲੇ ਦਾ ਐਨਕਾਊਂਟਰ ਹੋਇਆ, ਇਹ ਬੜੀ ਸ਼ੱਕ ਦੇ ਘੇਰੇ ਵਾਲੀ ਗੱਲ ਆ, ਕਿਉਂਕਿ ਰਾਜੇ ਵੜਿੰਗ ਨੂੰ ਵੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਜਿੱਦਣ ਦਾ ਉਹ ਆਇਆ ਉਦਣ ਦੀ ਉਹਦੀ ਪਲਾਨਿੰਗ ਹੋਈ। ਰਾਜੇ ਵੜਿੰਗ ਦੀ ਭਗਵੰਤ ਮਾਨ ਨਾਲ ਯਾਰੀ ਦਾ ਕਿਹਨੂੰ ਨਹੀਂ ਪਤਾ? ਇੱਥੇ ਫੜ ਫੜ ਮਿਨਿਸਟਰ ਕਾਂਗਰਸ ਦੇ ਅੰਦਰ ਦੇ ਤੇ ਜਿਹੜੇ ਬੰਦੇ ਦੇ ਉੱਤੇ ਐਡੇ ਵੱਡੇ ਇਲਜ਼ਾਮ ਨੇ, ਆਪਣੇ ਆਪਣੇ ਮੇਰੇ ਹਲਕੇ ਦੇ ਵਿੱਚ ਭਦੌੜ ਸਭ ਤੋਂ ਵੱਧ ਇੰਡਸਟਰੀ ਆ ਬੱਸਾਂ ਦੀ, ਜਿੱਥੇ ਬੱਸਾਂ ਦੀਆਂ ਬੋਡੀਆਂ ਲੱਗਦੀਆਂ ਨੇ, ਔਰ ਉਹਨੇ ਆਪਦੀ ਆਪਦੀ ਸਰਕਾਰ ਹੁੰਦੇ ਜਦੋਂ ਟਰਾਂਸਪੋਰਟ ਮਿਨਿਸਟਰ ਸੀ, ਉਹਦੀਆਂ ਸਾਰੀਆਂ ਬੋਡੀਆਂ ਰਾਜਸਥਾਨ ਚੋਂ ਲੱਗੀਆਂ ਨੇ। ਔਰ ਉਹਦੀ ਸਾਰੀ ਜਿਹੜੀ ਉਹ ਕਹਿ ਦਿੰਦਾ ਮੇਰੀ ਇਹਦੀ ਫਾਈਲ ਸਾਡੇ ਕੋਲੇ ਪਈ ਹੈ ਵਿਜੀਲੈਂਸ ਕੋਲੇ। ਵਿਜੀਲੈਂਸ ਨੇ ਦੋ ਸਾਲ ਹੋ ਗਏ ਅੱਜ ਤੱਕ ਰਾਜੇ ਵੜਿੰਗ ਨੂੰ ਨੋਟਿਸ ਦੇ ਕੇ ਬੁਲਾਇਆ ਤੱਕ ਨਹੀਂ, ਕਿਉਂਕਿ ਰਾਜੇ ਵੜਿੰਗ ਦੀ ਤੇ ਭਗਵੰਤ ਮਾਨ ਦੀ ਯਾਰੀ ਦਾ ਸਾਰੇ ਪੰਜਾਬ ਨੂੰ ਪਤਾ। ਇਸ ਕਰਕੇ ਰਾਜੇ ਵੜਿੰਗ ਦਾ ਦੋ ਦਿਨ ਪਹਿਲਾਂ ਮਦਈ ਦੇ ਘਰ ਆ ਕੇ ਜਾਣਾ ਔਰ ਥੋੜੇ ਜਿਹੇ ਦਿਨਾਂ ਬਾਅਦ ਹੀ ਗੁਰਮੀਤ ਸਿੰਘ ਕਾਲੇ ਦਾ ਸਾਜ਼ਿਸ਼ਾਂ ਤਰੀਕੇ ਨਾਲ ਐਨਕਾਊਂਟਰ ਹੋ ਜਾਣਾ, ਇਹ ਵੀ ਕਿਤੇ ਨਾ ਕਿਤੇ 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 ਨਾ ਕਿਤੇ ਰਾਜੇ ਵੜਿੰਗ ਦੀ ਜਿਹੜੀ ਇੱਥੇ ਮੌਜੂਦਗੀ ਆ, ਇੱਥੇ ਆਉਣਾ ਵੀ ਸ਼ੱਕ ਦੇ ਘੇਰੇ ਦੇ ਵਿੱਚ ਆ। ਮੈਂ ਹਾਈ ਕੋਰਟ ਜੇ ਕੱਲ੍ਹ ਨੂੰ ਇਨਕੁਆਰੀ ਕੋਈ ਪਰਿਵਾਰ ਲਾਉਂਦਾ, ਕਿਉਂਕਿ ਪਰਿਵਾਰ ਨੂੰ ਬਾਅਦ ਚ ਮਿਲਾਂਗੇ, ਅੱਜ ਪਰਿਵਾਰ ਦੇ ਹਾਲਾਤ ਵਿਚਾਰੇ ਦੇ ਠੀਕ ਨਹੀਂ, ਕੱਲ੍ਹ ਨੂੰ ਅਸੀਂ ਹਾਈ ਕੋਰਟ 'ਚ ਕੋਈ ਰਿਟ ਪਾਉਣੇ ਆ, ਅਸੀਂ ਕੋਈ ਸੀਬੀਆਈ ਨੂੰ ਇਨਕੁਆਰੀ ਮਾਰਕ ਕਰਾਉਣੇ ਆ, ਤਾਂ ਅਸੀਂ ਰਾਜੇ ਵੜਿੰਗ ਦੀ ਵੀ ਨਾਲ ਇਨਕੁਆਰੀ ਦੀ ਗੱਲ ਕਰਾਂਗੇ ਵੀ ਉਹਦੀ ਵੀ ਇਨਕੁਆਰੀ ਕਰਾਈ ਜਾਵੇ ਵੀ ਉਹਨੇ ਕੀ ਕੀ ਇਹ ਜਿਹੜੀ ਇਨਕਾਊਂਟਰ ਹੋਇਆ, ਇਸ ਐਨਕਾਊਂਟਰ ਦੀਆਂ ਤਾਰਾਂ ਕਿੱਥੋਂ ਚੱਲੀਆਂ ਨੇ, ਕਿੱਥੇ ਤੱਕ ਗਈਆਂ ਨੇ, ਕਿਹੜੇ ਅਫਸਰ ਨੇ ਆ ਕੇ ਇੱਥੇ ਐਨਕਾਊਂਟਰ ਕੀਤਾ, ਕਿੰਨੇ ਤਿੰਨ ਸੌ ਸੱਤ ਦੇ ਪਰਚਿਆਂ 'ਚ ਐਨਕਾਊਂਟਰ ਹੁੰਦੇ ਨੇ, ਸਾਰਾ ਪੰਜਾਬ ਜਾਣਦਾ ਇਸ ਗੱਲ ਨੂੰ। ਇਸ ਕਰਕੇ ਕਿਤੇ ਨਾ ਕਿਤੇ ਰਾਜੇ ਵੜਿੰਗ ਦੀ ਜਿਹੜੀ ਆ ਉਹਦੀ ਇੱਥੇ ਆਉਣਾ, ਇਹ ਵੀ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ 'ਚ ਆਉਂਦੀ ਆ, ਔਰ ਉਸ ਤੋਂ ਬਾਅਦ ਹੀ ਕਾਲੇ ਗੁਰਮੀਤ ਸਿੰਘ ਕਾਲੇ ਦਾ ਐਨਕਾਊਂਟਰ ਹੁੰਦਾ। ਦੇਖੋ, ਗੁਰਮੀਤ ਕਾਲੇ ਤੇ ਪਹਿਲਾਂ ਇਸੇ ਸਰਕਾਰ ਪਿਛਲੀ ਸਰਕਾਰ ਨੇ ਐਨਡੀਪੀਐਸ ਦਾ ਪਰਚਾ ਦਿੱਤਾ। ਇਹ ਠੀਕ ਆ, ਇਹ ਲੜਾਈ ਕਰ ਸਕਦਾ ਸੀ, ਇਹ ਨੌਜਵਾਨ ਸੀ, ਕੋਈ ਲੜਾਈ ਝਗੜਿਆਂ 'ਚ ਆ ਸਕਦਾ ਸੀ, ਪਰ ਇਹ ਨਾ ਤਾਂ ਨਸ਼ਾ ਕਰਦਾ ਸੀ, ਨਾ ਨਸ਼ੇ ਕਰਨ ਵਾਲੇ ਦੇ ਨੇੜੇ ਜਾਂਦਾ ਸੀ, ਔਰ ਨਾ ਨਸ਼ਾ ਵੇਚਣ ਵਾਲੇ ਨੂੰ ਇਹ ਕਿਤੇ ਉਤਸ਼ਾਹਿਤ ਕਰਦਾ ਸੀ। ਉਹ ਵੀ ਪਰਚਾ ਝੂਠਾ ਹੀ ਸੀ ਜਿਹੜਾ ਉਹ ਪਰਚਾ ਦਿੱਤਾ ਐਨਡੀਪੀਐਸ ਦਾ ਇਹਦੇ ਇਹਦੇ ਤੇ। ਇਸ ਕਰਕੇ ਪਤਾ ਨਹੀਂ ਸਰਕਾਰ ਕਿਹੜੇ ਹਾਲਾਤਾਂ ਤੇ ਉਤਰੀ ਹੋਈ ਆ, ਇੰਨਾ ਬੁਰਾ ਹਾਲ ਹੋਇਆ ਪਿਆ ਪੰਜਾਬ ਦਾ, ਅੱਜ ਥਾਂ ਥਾਂ ਤੇ ਨਸ਼ਾ ਵਿਕ ਰਿਹਾ। ਜਿਹੜੇ ਕਹਿੰਦੇ ਸੀ ਅਸੀਂ ਇੱਕ ਮਹੀਨੇ 'ਚ ਨਸ਼ਾ ਬੰਦ ਕਰਾ ਦਿਆਂਗੇ, ਬੰਦ ਹੋ ਰਿਹਾ ਨਸ਼ਾ ਪੰਜਾਬ ਦੇ ਵਿੱਚੋਂ? ਔਰ ਨੌਜਵਾਨੀ ਨੂੰ ਕਿਹੜੇ ਰਾਹ, ਕਿਉਂਕਿ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਵੀ ਸਾਜ਼ਿਸ਼ਾਂ ਤਰੀਕੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਉਹਨੂੰ ਨੇੜੇ ਨਸ਼ਿਆਂ ਨੂੰ ਵੀ ਧੱਕਿਆ ਜਾ ਰਿਹਾ, ਉਹਨੂੰ ਹੋਰ ਕ੍ਰਾਈਮ ਵਾਲੇ ਪਾਸੇ ਨੂੰ ਧੱਕਿਆ ਜਾ ਰਿਹਾ ਵੀ ਕੁਛ ਨੌਜਵਾਨੀ ਬਾਹਰ ਚਲੀ ਗਈ, ਜਿਹੜੀ ਰਹਿ ਗਈ ਪੰਜਾਬ 'ਚ ਉਹਨੂੰ ਇਸ ਤਰੀਕੇ ਨਾਲ ਖਤਮ ਕਰ ਦਿਓ, ਇੱਥੇ ਲਿਆ ਕੇ ਬਾਹਰਲੇ ਬੰਦੇ ਇੱਥੇ ਫਿੱਟ ਕਰ ਦਿਓ। ਪੰਜਾਬ ਦੇ ਵਿੱਚ ਪੰਜਾਬ ਦਾ ਵਜੂਦ ਖਤਮ ਕਰਨ ਵਾਸਤੇ ਇਹ ਲੜਾਈ ਚੱਲ ਰਹੀ ਹੈ, ਜਿਹੜੀ ਪੰਜਾਬ ਨੂੰ ਖਤਮ ਕਰਨ ਵਾਸਤੇ ਸਿਸਟਮ ਚੱਲ ਰਿਹਾ।
ਇਹੀ ਹੈ ਕਿ ਜੋ ਪਰਸੋਂ ਬਹੁਤ ਵੱਡੀ ਘਟਨਾ ਵਾਪਰੀ ਹੈ ਸਾਡੇ ਇਲਾਕੇ ਦੇ ਅੰਦਰ, ਇਹ ਮੈਂ ਨਹੀਂ ਕਹਿ ਰਿਹਾ ਇਕੱਲਾ, ਇਹ ਸਾਰੇ ਜਿੰਨੀ ਲੋਕਾਈ ਬੈਠੀ ਆ, ਲੋਕ ਬੈਠੇ ਨੇ, ਉਹਨਾਂ ਦੇ ਮੁਤਾਬਕ ਇਹ ਕੋਈ ਮੁਕਾਬਲਾ ਨਹੀਂ, ਕਤਲ ਕੀਤਾ ਗਿਆ।
ਉਹ ਬੰਦਾ ਜੋ ਜੇਲ੍ਹ 'ਚ ਬੈਠਿਆਂ ਲੋਕਾਂ ਨੇ ਜਿਤਾਇਆ ਹੋਵੇ, ਪਹਿਲੀ ਵਾਰ ਇਹ ਜੇਲ੍ਹ ਸੀਗਾ, ਜੇਲ੍ਹ 'ਚ ਬੈਠਿਆਂ ਜਿਤਾਇਆ। ਅੱਜ ਤੋਂ ਪੰਦਰਾਂ ਉੱਨੀ ਸੌ ਦੋ ਹਜ਼ਾਰ ਬਾਰਾਂ ਦੀ ਗੱਲ ਹੈ। ਉਦੋਂ ਤੋਂ ਲੈ ਕੇ ਇਹ ਉਦੋਂ ਤੋਂ ਲੈ ਕੇ ਅੱਜ ਤੱਕ ਇਹਨੇ ਹਰ ਯਤਨ ਕੀਤਾ ਵੀ ਮੈਂ ਆਪਣੇ ਪਰਿਵਾਰ ਨੂੰ ਸਾਂਭਾਂ, ਆਪਣੇ ਲੋਕਾਂ ਦੇ ਕੰਮ ਆਵਾਂ। ਤੇ ਮੁੱਖ ਧਾਰਾ ਕਹਿ ਲਓ ਕਿਹੜੀ, ਸਾਨੂੰ ਤਾਂ ਧਾਰਾ ਨਹੀਂ ਪਤਾ ਮੁੱਖ ਤੇ ਦੂਜੀ ਕਿਹੜੀ ਆ। ਇੱਕ ਤਰ੍ਹਾਂ ਦੀ ਸਾਡੀ ਕੌਮ ਆ ਜਿਹੜੀ, ਪੰਜਾਬੀ ਕੌਮ ਲਾ ਲਓ, ਸਿੱਖ ਕੌਮ ਲਾ ਲਓ, ਜਿਨ੍ਹਾਂ ਨੇ ਬੇਸ਼ੁਮਾਰ ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ। ਸਾਡੇ ਮਨ 'ਚ ਕਿਤੇ ਕਿਤੇ ਐਂ ਲੱਗਣ ਲੱਗ ਜਾਂਦਾ ਵੀ ਜਿਵੇਂ ਆਪਣੇ ਮੁਲਕ ਦੇ ਵਿੱਚ ਇੱਕ ਵਰਗ ਜਿਹੜਾ ਅਸੀਂ ਲੋਕ ਆਂਗੇ ਵੀ ਇਹ ਗੁਲਾਮਾਂ ਦੀ ਜ਼ਿੰਦਗੀ ਬਸਰ ਕਰ ਰਹੇ ਹਾਂ। ਸੱਚ ਬੋਲਣ ਦੀ ਸਜ਼ਾ, ਜ਼ਬਰ ਦੇ ਖਿਲਾਫ ਡਟਣ ਦਿਓ ਉਹਦੀ ਸਜ਼ਾ। ਤੇ ਤਿੰਨ ਵਾਰ ਇਹ ਪਰਿਵਾਰ ਦੇ ਤਿੰਨੇ ਮੈਂਬਰ ਜਿੱਤੇ, ਜੇਲ੍ਹ 'ਚ ਬੈਠਿਆਂ ਜਿੱਤੇ। ਲੋਕਾਂ 'ਚ ਕੋਈ ਭੱਲ ਸੀ, ਲੋਕਾਂ 'ਚ ਕੋਈ ਹਾਂ ਪੱਖੀ ਹੰਗਾਰਾ ਸੀ ਪਰਿਵਾਰ ਦੇ ਲਈ, ਫੇਰ ਇਹ ਲੋਕਾਂ ਨੇ ਵੋਟਾਂ ਪਾਈਆਂ ਨਾ, ਡਰਾ ਕੇ ਤਾਂ ਵੋਟ ਪੈਂਦੀ ਨਹੀਂ ਹੁੰਦੀ। ਉਦੋਂ ਤੋਂ ਲੈ ਕੇ ਹੀ ਮੇਰੇ ਛੋਟੇ ਵੀਰ ਦਾ ਯਤਨ ਸੀਗਾ ਵੀ ਮੈਂ ਕੋਈ ਇਸ ਤਰ੍ਹਾਂ ਦਾ ਇੱਥੇ ਖੜਾ ਕਰਾਂ ਯਾਰ ਜਿੱਥੇ ਲੋਕਾਂ ਦੇ ਕੰਮ ਸਵਾਰੀਏ, ਲੋਕਾਂ ਦੇ ਕੰਮ ਆਈਏ, ਆਪਣੇ ਬੱਚੇ ਨੂੰ ਸਾਂਭੀਏ। ਜਦੋਂ ਵੀ ਇਸ ਲਾਈਨ ਤੇ ਚੜ੍ਹਿਆ, ਇਹਨੇ ਯਤਨ ਕੀਤਾ, ਉਦੋਂ ਉਦੋਂ ਹੀ ਇਹਦੇ ਸਿਆਸੀ ਤੇ ਜਾਤੀ ਵਿਰੋਧੀਆਂ ਨੇ ਕੋਈ ਨਾ ਕੋਈ ਪਰਚਾ ਪਾ ਕੇ ਇਹਨੂੰ ਜੇਲ੍ਹ ਭਿਜਵਾਇਆ ਗਾ। ਉੱਨੀ ਸੌ ਬਾਰਾਂ ਤੋਂ ਲੈ ਕੇ ਉਹ ਮੈਂ ਸਮਝੌਤਾ ਕਰਾਇਆ ਸੀ ਲੱਖੀ ਵਾਲਾ, ਗੋਲੀਆਂ ਗਾਲੀਆਂ ਚੱਲੀਆਂ ਸੀ ਚੱਲੀਆਂ ਸੀ। ਉਦੋਂ ਤੋਂ ਲੈ ਕੇ ਹਰ ਯਤਨ ਸੀ ਇਹਦਾ ਵੀ ਜੇ ਮੈਂ ਇਹਦੇ ਵਿੱਚੋਂ ਨਿਕਲ ਜਾਂ, ਪਰ ਵਿਰੋਧੀਆਂ ਨੂੰ ਬਰਦਾਸ਼ਤ ਨਹੀਂ ਸੀਗਾ। ਉਹ ਪੁੱਠੇ ਸਿੱਧੇ ਫੋਨ ਕਰਦੇ। ਹੁਣ ਪਿਛਲੇ ਟਾਈਮ ਦੇ ਵਿੱਚ ਬਾਪੂ ਦੀ ਪੱਗ ਲਾਹੀ ਗਈ, ਥੱਪੜ ਮਾਰੇ ਗਏ। ਜੇ ਤੂੰ ਲਾਉਣਾ, ਤੇਰੇ 'ਚ ਕੋਈ ਅਣਖ ਏ, ਕੋਈ ਗੈਰਤ ਏ, ਤੂੰ ਕਾਲੇ ਨਾਲ ਸਿੱਧਾ ਪੰਗਾ ਲੈ ਲੈ ਆ ਕੇ। ਤੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਹਰਕਤਾਂ ਕਰ ਕਰਕੇ ਵਿਰੋਧੀ ਲੋਕਾਂ ਨੇ, ਸਿਆਸੀ ਤੇ ਜਮਾਤੀ ਜਾਤੀ ਲੋਕਾਂ ਨੇ ਇਹਨੂੰ ਹਰ ਵਕਤ ਜਿਹੜਾ ਹੈਗਾ ਉਲਝਾਉਣ ਦਾ ਯਤਨ ਕੀਤਾ। ਇਸ ਕਰਕੇ ਇਹ ਕਿ ਇਕੱਲੇ ਧਨੌਲੇ ਦਾ ਐਮਸੀ ਨਹੀਂ ਸੀਗਾ, ਉਹ ਮੋਰਿੰਡੇ ਤੱਕ ਬੰਦੇ ਦੀ ਪਛਾਣ ਸੀਗੀ, ਫਿਰੋਜ਼ਪੁਰ ਦੀਆਂ ਸਰਹੱਦਾਂ ਤੱਕ ਬੰਦੇ ਦੀ ਪਛਾਣ ਸੀ। ਉਹਦੇ ਨਾਲ ਪਛਾਣ ਇਹ ਵੀ ਸੀ ਬਣੀ ਹੋਈ ਕਿ ਕਾਲਾ।
ਅਸੀਂ ਐਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਜੀ, ਜਿਹੜੇ ਗੈਂਗਸਟਰ ਨੇ, ਜਿਵੇਂ ਮੂਸੇ ਵਾਲਾ ਬਾਈ ਮਰਵਾਇਆ, ਜਿੱਥੇ ਮੈਂ ਸਰੇਆਮ ਗੈਂਗਸਟਰ ਨੇ ਘਰੇ ਆ ਕੇ ਮਾਰਿਆ, ਉਹਨਾਂ ਦਾ ਕੋਈ ਕਾਰਵਾਈ ਨਹੀਂ, ਉਹਨਾਂ ਨੂੰ ਸਿਕਿਉਰਟੀਆਂ ਦੀ ਬੈਠਾ ਸਰਕਾਰ, ਸਿਕਿਉਰਟੀ ਦੀ ਜਿਹਨੇ ਭਗਵੰਤ ਮਾਨ। ਇੱਕ ਪਾਸੇ ਭਗਤ ਸਿੰਘ ਦੀ ਪੱਗ ਬੰਨੀ ਬੈਠਾ ਵੀ ਪੰਜਾਬ ਦਾ ਵਾਰਸ ਆ, ਪੱਗ ਨੂੰ ਕੋਈ ਦਾਗ ਲਾਇਆ ਨੇ, ਪੱਗ ਲਾ ਕੇ ਪਰਾਂ ਤਰੇ ਬੁੱਚੜ ਬੰਦਾ ਇਹ, ਬੇਅੰਤਾ ਬੁਚਰਾ ਇਹ ਜਿਹੜਾ ਭਗਵੰਤ ਮਾਨ ਹੈ। ਇਹ ਤਾਂ ਨੌਜਵਾਨ ਸ਼ਿਕਾਰ ਖੇਡਣ ਲੱਗ ਗਿਆ, ਬੁਲਟ ਪ੍ਰੂਫ ਟਰੈਟ ਲਿਆਉਣ ਲੱਗ ਗਿਆ ਪੰਜਾਬ 'ਚ। ਕੀ ਕੀ ਇੱਥੇ ਅੱਤਵਾਦ ਇੱਥੇ ਕੀ ਹੈਗਾ? ਬੁਲਟ ਪ੍ਰੂਫ ਟਰੈਟ ਲਿਆ ਰਿਹਾ ਹੈ, ਨੌਜਵਾਨੀ ਦਾ ਸ਼ਿਕਾਰ ਖੇਡਣਾ ਚਾਹੁੰਦਾ ਭਗਵੰਤ ਮਾਨ। ਸਰੇਆਮ ਕਹਿਣਾ ਮੇਰਾ ਕਿਸੇ ਪਾਰਟੀ ਨਾਲ ਸੰਬੰਧ ਨਹੀਂਗਾ।
ਇਹ ਜਮਾਂ 'ਚ ਫੇਕ ਹੈ। ਇਹਨਾਂ ਨੇ ਮਾਰ ਕੇ ਜੋ ਵਾਹਣ ਚ ਲਗਾਏ ਨੇ ਪੁਲਿਸ ਵਾਲੇ, ਗੋਲੀਆਂ ਮਾਰ ਕੇ ਬਾਈ ਦੇ, ਉਦੋਂ ਬਾਅਦ ਇਹਨਾਂ ਨੇ ਵਾਹਣ ਚ ਲਗਾਏ ਨੇ ਇਹ ਆਪ। ਇਹਨਾਂ ਸਾਰਾ ਇਹਨਾਂ ਨੇ ਪਲੇਨਿੰਗ ਹੈ ਕਾਊਂਟਰ, ਇਹਨਾਂ ਨੇ ਕੋਈ ਨੇ ਗੋਲੀ ਚਲਾਈ ਬਾਈ ਨੇ, ਜਿਹਦੇ ਨਾਲ ਬੰਦੇ ਸੀ ਤਿੰਨ, ਫਿਰ ਉਹਨਾਂ ਝਰੀਟ ਵੀ ਨਿਕਲੇ। ਬਾਈ ਦੀ ਗੋਲੀ ਕਿਵੇਂ ਵੱਜੀ? ਗੋਲੀਆਂ ਵੱਜੀਆਂ ਤਿੰਨ ਹੋਰੇ ਜਿਨ੍ਹਾਂ ਨੇ ਜਮਾ ਆਪ ਕੋਲੇ ਆ ਕੇ ਮਾਰ ਕੇ ਉਹ ਪਹੀ ਵਿੱਚ ਸਿਫਟ ਗੱਡੀ ਲਗਾਏ ਨੇ। ਪੁਲਿਸ ਵਾਲੇ ਜਮਾ ਝੂਠ ਕਹਿ ਰਹੇ ਨੇ, ਪੁਲਿਸ ਨੇ ਕਾਊਂਟਰ ਜਮਾ ਫੇਕ ਕਰਿਆ।
ਕਿੰਨੀ ਗੋਲੀ ਮਾਰੀ?
ਗੋਲੀਆਂ ਜੀ ਘੱਟੋ ਘੱਟ ਪੰਜ ਛੇ ਗੋਲੀਆਂ ਤਾਂ ਹੈਗੀਆਂ ਨੇ ਜੀ, ਛੇ ਗੋਲੀਆਂ ਹੈਗੀਆਂ ਨੇ ਮਾਰੀਆਂ ਨੇ। ਬਾਕੀ ਜੇ ਬੰਦੇ ਕੋਲ ਜੇ ਮੰਨ ਲਓ ਗੋਲੀ ਹੋਊ, ਬੰਦਾ ਮੂਹਰੋਂ ਗੋਲੀ ਚਲਾਉਂਦਾ, ਉਹਦੇ ਹੋਰ ਮੰਨ ਲੈ ਐਂ ਥੋੜੀ ਆ ਵੀ ਇੱਕ ਥਾਂ ਵੀ ਤਿੰਨ ਗੋਲੀਆਂ ਲੱਗਣਗੀਆਂ।
ਪੁਲਿਸ ਵਾਲੇ ਕਿਉਂ ਨਹੀਂ ਦਿਖਾਏ ਉਹ?
ਉਹ ਪੁਲਿਸ ਐਂ ਦਿਖਾਏ ਫੱਟੜ ਹੋਏ ਨੇ, ਸਾਡੇ ਦੋ ਮੁਲਾਜ਼ਮ ਫੱਟੜ ਨੇ, ਉਹ ਕਿੱਥੇ ਦਾਖਲ ਨੇ?